ਵੇ Gurnam.
ਹਾਂ ਮਾਤਾ।
ਹੁਣ ਕਿੱਧਰ ਨੂੰ ਤੁਰ ਪਿਆ ਵਾ?
ਉਹ ਪਾਣੀ ਹੋ ਗਿਆ ਮਾਤਾ, ਦੋ ਗਣਾ ਚ ਮੈਂ ਕੱਦੂ ਕਰਦਾ ਤੇ ਯਾਰਾਂ ਕੀ ਆਖੇ ਬੰਦੇ ਲਾਉਂਦੇ ਲਾ ਦੀਗਾ ਲੰਬੇ ਨਿਬੇੜ ਦੀਏ ਮੁੜ ਕੇ ਟਰੈਕਟਰ ਧੋ ਗਏ ਤੇ ਹੈਂ।
ਬੰਦੇ ਲੱਭ ਗਏ ਆ? ਬੰਦੇ ਲੱਭ ਗਏ?
ਆ ਬੰਦੇ ਆਏ ਆ, ਪਨੀਰ ਪੁੱਟਣ ਲੱਗੇ ਆ ਕੇ।
ਆ ਚੱਲ ਕਰਦੇ ਕਰਦੇ ਕੰਮ ਨਿਬੜੇਗਾ।
ਤੇ ਮੈਂ ਕਿਹਾ ਮੁੜ ਕੇ ਟਰੈਕਟਰ ਧੋ ਕੇ ਨਾ ਅੰਦਰ ਲਾ ਦਈਏ।
ਆ ਨਾਲੇ ਹੁਣ ਮੀਂਹ ਮਾਂਹ ਪੈਣ ਡੇ ਹੈਗੇ ਤੇ ਵਧੀਆ ਰਹਿਣਾ ਵਾ।
ਹਾਂ ਚੱਲ ਠੀਕ ਹੈ, ਮੈਂ ਕਰਵਾ ਕੱਦੂ। ਹੈਂ, ਹੋ ਗਿਆ ਪਾਣੀ।
ਕਰਿਆ ਕਰਿਆ।
ਅੱਛਾ, ਇਹ ਕੱਦੂ ਕਰਨ ਚੱਲਿਆ ਵਾ ਤੇ ਕੱਦੂ ਵੀ ਉਸੇ ਪੈਲੀ 'ਚ ਰਹਿੰਦਾ ਵਾ ਜਿਹੜੀ ਮਾਤਾ ਦੇ ਹਿੱਸੇ ਆਉਂਦੀ ਆ। ਇਹਨੂੰ ਤੇ ਮੈਂ ਕਰਾਉਣੀ ਚੰਗੀ ਤਰ੍ਹਾਂ ਕੱਦੂ ਇਹਨੂੰ ਪੈਲੀ 'ਚ।
ਚੱਲ ਕਰਕੇ ਤੇ ਲਾਂਬੇ ਮਾਰੀਏ ਕੱਦੂ।
ਭਾਜੀ, ਥੱਲੇ ਉਤਰੋ, ਇੱਕ ਮਿੰਟ ਗੱਲ ਕਰਨੀ ਮੈਂ ਤੁਹਾਡੇ ਨਾਲ।
ਹਾਂ, ਕੀ ਗੱਲ ਕਰਨੀ?
ਥੱਲੇ ਉਤਰੋ ਨਾ ਪਹਿਲਾਂ, ਫੇਰ ਹੀ ਗੱਲ ਕਰੂੰਗੀ।
ਉਹ ਭੈਣੇ, ਮੈਨੂੰ ਕੱਦੂ ਕਰ ਲੈਂਦੇ, ਪਾਣੀ ਹੋ ਗਿਆ ਵਾ ਤੇ ਕੱਦੂ ਕਰਨਾ, ਮੈਨੂੰ ਜਾਣ ਦੇ, ਬਾਅਦ ਚ ਗੱਲ ਕਰ ਲਈ ਕਰਨੀ ਜਿਹੜੀ।
ਪਹਿਲਾਂ ਗੱਲ ਕਰਨੀ ਹੈ, ਇਹਨੂੰ ਬੰਦ ਕਰੋ ਇਹਨੂੰ ਤੇ ਥੱਲੇ ਉਤਰੋ।
ਹੱਦ ਹੋਈ ਗੁਰਮੀਤ, ਨਾ ਗੱਲ ਬਾਅਦ ਚ ਨਹੀਂ ਹੋ ਸਕਦੀ?
ਪਹਿਲੇ ਬਾਅਦ ਚ ਨਹੀਂ ਨਾ ਗੱਲ ਹੋਣੀ, ਪਹਿਲਾਂ ਗੱਲ ਹੋਣੀ ਆ।
ਜਦੋਂ ਮੈਂ ਕਹਿਤਾ ਵੀ ਮੈਂ ਕੱਦੂ ਕਰ ਲੈਂਦੇ, ਬਾਅਦ ਚ ਬਹਿ ਕੇ ਨਾ ਜੋ ਕਰਨਾ ਨਾ ਗੱਲ ਕਰ ਲਈ, ਨਾਲੇ ਮਾਤਾ ਸਾਹਮਣੇ ਗੱਲ ਕਰ ਲਈ, ਨਾ ਕਲੇਸ਼ ਪਾ।
ਮੈਂ ਕਲੇਸ਼ ਨਹੀਂ ਪਾਉਣ ਡਈ, ਕਲੇਸ਼ ਤੁਸੀਂ ਸ਼ੁਰੂ ਕੀਤਾ ਵਾ। ਤੁਸੀਂ ਸਾਰੀਆਂ ਚੀਜ਼ਾਂ ਦੇ ਮਾਮੇ ਨਹੀਂ ਲੱਗਦੇ ਹੈਗੇ ਕਿ ਜਿਹੜੀ ਮਰਜ਼ੀ ਤੁਸੀਂ ਚੀਜ਼ ਲਓ। ਜੇ ਪੈਲੀ ਦੇ ਵਿੱਚ ਹੜੱਪਣ ਡੇ ਜੇ ਤੇ ਹੁਣ ਤੁਸੀਂ ਟਰੈਕਟਰ ਲੈ ਕੇ ਵੀ ਤੁਰ ਪਏ ਜੇ। ਇਹ ਟਰੈਕਟਰ ਮੈਂ ਨਹੀਂ ਜਾਣ ਦੇਣਾ।
ਇਹ ਟਰੈਕਟਰ ਬਣਾਇਆ ਕਿੰਨੇ ਆ? ਮੇਰੀ ਕਮਾਈ ਦਾ ਬਣਿਆ, ਤੇਰਾ ਖਸਮ ਤੇ ਬਾਹਰ ਸਾਰੀ ਉਮਰ ਰਿਹਾ ਵਾ।
ਤੇ ਘਰ ਚੋਂ ਹੀ ਬਣਿਆ, ਘਰ ਚੋਂ ਹੀ ਬਣਿਆ, ਸਾਂਝੇ ਥਾਂ ਤੇ ਹੀ ਬਣਿਆ ਵਾ।
ਜਾ ਕੰਮ ਕਰ ਜਾ ਕੇ ਆਪਣਾ, ਜਾ ਲੜ ਜਾ ਕੇ ਉਹਨਾਂ ਨਾਲ, ਮੇਰੇ ਨਾਲ ਲੜ।
ਘਰੇ ਘਰੇ ਹੀ ਪਾਉਂਦਾ ਰਹਿੰਦਾ ਕੰਮ। ਖੜੋ ਭਲਾ ਕਿੱਦਾਂ ਖੜਦੇ, ਚਲੋ ਖੜੋ ਕਿੱਦਾਂ ਖੜਦੇ।
ਜਾ ਜਾ ਭੱਜ ਜਾ ਪਰੇ।
ਨਹੀਂ ਖੜਨ ਦੇਣਾ ਟਰੈਕਟਰ ਤੇ ਬਸ ਨਹੀਂ ਖੜਨ ਦੇਣਾ। ਕੰਨ ਗਾਓ ਤੁਸੀਂ ਕਿੱਦਾਂ ਲੰਘਾਉਂਦੇ ਜੇ।
ਨਹੀਂ ਤੇਰਾ ਦਿਮਾਗ ਖਰਾਬ ਹੋ ਗਿਆ, ਆਪ ਤੂੰ ਕੋਈ ਕੰਮ ਕਰਨਾ ਨਹੀਂਗਾ ਤੇ ਅਗਲੇ ਨੂੰ ਵੀ ਨੀ ਕਰਨ ਦਿੰਦੀ। ਚੱਲ ਉਧਰ, ਚੱਲ ਉਧਰ।
ਨਹੀਂ ਜਾਣ ਦੇਣਾ ਟਰੈਕਟਰ। ਕਿੱਦਾਂ ਖੜਨਗੇ ਟਰੈਕਟਰ? ਨਹੀਂ ਖੜਨ ਦੇਣਾ।
ਜ਼ਿਆਦਾ ਨਹੀਂ ਵੇਰੀ ਦਾ ਹੋਈਦਾ, ਮੁੰਡੇ ਨੇ ਲਵਾਵੇ ਕਹੇ ਆ, ਜੇ ਆ ਗਏ ਤੇ ਮੁੜ ਕੇ ਉਹਨਾਂ ਨੂੰ ਕੀ ਜਵਾਬ ਦੇਣਾ ਵਾ? ਗਾੜੀ ਕੱਦੂ ਹੋਇਆ ਉਹ ਤਾਂ ਲਾਉਣਗੇ
ਤੇ ਪਏ ਰਹਿਣ, ਮੇਰੇ ਬੰਦੇ ਦੇ ਹੱਥ ਕਿੱਦਾਂ ਪੈ ਗਿਆ ਉਹ। ਨਹੀਂ ਜਾਣ ਦੇਣਾ,
ਚੱਲ ਚੱਲ ਘਰ ਉਧਰ ਹੋ ਜਾ।
ਨਹੀਂ ਪੈਣ ਦੇਣਾ। ਆਏ ਬੈਠੀ ਮੈਂ।
ਮੰਮੀ, ਇਹਨੂੰ ਕਿਹਾ ਚੁੱਪ ਕਰਕੇ ਨਾ ਅੰਦਰ ਚੱਲ ਜੇ, ਤਮਾਸ਼ਾ ਬੜਾ ਲੱਗਾ। ਉਹ ਗੁਆਂਢੀ ਨਾ ਕੋਠੇ ਚੜ੍ਹ ਕੇ ਵੇਖਣ ਡਈ, ਮੈਂ ਬਾਹੋਂ ਫੜ ਕੇ ਨਾ ਇਹਨੂੰ ਫੜਨਾ ਹੀ ਆ।
ਵੇ ਨਾ, ਵੇ ਨਾ, ਇਹਦੀ ਬਾਂਹ ਨਾ ਫੜੀ, ਤੈਨੂੰ ਪਤਾ ਜਨਾਨੀਆਂ ਦੀ ਸੁਣਵਾਈ ਬੜੀ ਹੈਗੀ, ਇਹਨੂੰ ਤੇ ਝੱਟ।
ਨਹੀਂ ਫੜ ਲੈਂਦੇ ਮਾਤਾ, ਫੇਰ ਦੱਸਦੀ ਆ ਨਾ। ਲਾਓ ਹੱਥ, ਕਿਹੜਾ ਲਾਉਂਦਾ ਮੈਨੂੰ ਤੁਸੀਂ।
ਜੇ ਤੂੰ ਉੱਠਦੀ ਨੀ ਤੇ ਫਿਰ ਬਾਹੋਂ ਫੜ ਕੇ ਅੰਦਰ ਕਰਨਾ। ਇਹ ਤਮਾਸ਼ਾ ਲਾਇਆ ਕਿਦਾਂ ਤੂੰ ਬਾਹਰ?
ਵੇਖ ਲੈ ਪਰਾਂ ਉਹ ਛੱਡ ਫੇਰ ਵੇਖ ਲੈਣੀ ਇਹਨੂੰ ਵੀ।
ਨਹੀਂ ਤੂੰ ਤੇ ਚਾਹੁੰਦੀ ਆ ਵੀ ਉਹ ਭਰਾ ਭਰਾ ਫਸ ਕੇ ਮਰਨ, ਤੁਸੀਂ ਤਾਂ ਹੁਣ ਬੰਦੇ ਮਰਵਾਉਣੇ ਆ, ਗੱਲ ਹੋਰ ਕੋਈ ਨਹੀਂ ਆ।
ਉਹ ਚਾਰਾਂ ਤੇ ਦਫਾ ਕਰ ਮਾਤਾ।
ਇਹ ਕੰਮ ਤੇਰਾ ਹੀ ਆ ਮਾਤਾ, ਬੰਦੇ ਮਰਵਾਉਣੇ ਨਾ। ਇਹੋ ਫਿਕਰ ਹੁੰਦਾ ਨਾ ਤੇ ਪਹਿਲੀ ਤੂੰ ਕਦੀ ਵੀ ਨਾ ਕਰਦੀ ਨਾ ਇਹਦੇ ਕੱਲੇ ਦੇ।
ਨਹੀਂ ਮੇਰੀ ਪੈਲੀ ਮੈਂ ਜਿਹਦੇ ਨਾਲ ਮਰਜ਼ੀ ਕਰਾਂ, ਤੂੰ ਕੌਣ ਹੁੰਦੀ ਮੈਨੂੰ ਡੱਕਣ ਵਾਲੀ?
ਉਹ ਲੜੀ ਜੋ ਲੜੀ ਜੋ, ਮੈਂ ਗੁਆਂਢੀ ਟਰੈਕਟਰ ਲੈ ਕੇ ਨਾ ਮਾਤਾ ਉਹਦਾ ਕੱਦੂ ਕਰ ਲੈਣਾ ਵਾ। ਐਸੇ ਲੜਾਈਆਂ ਕਰਕੇ ਨਾ ਲੋਕਾਂ ਦੇ ਕਿੱਲੇ ਦੇ ਕਿੱਲੇ ਪਏ ਰਹਿੰਦੇ ਆ ਘਰ ਚ ਫਸਾਦ ਕਰਕੇ। ਨਾਲੇ ਖਾਵਾਂਗੇ ਨਾ ਕੱਦੂ ਨਾ ਕਰਾਂਗੇ ਝੋਨਾ ਲਾਵਾਂਗੇ, ਖਾਵਾਂ ਕੀ ਆਪਾਂ? ਤੇਰਾ ਖਸਮ ਤੇ ਬਾਹਰੋਂ ਲੈ ਆਉਂਦਾ, ਅਸੀਂ ਤੇ ਇਹੋ ਕਮਾਉਣਾ ਤੇ ਇਹੋ ਖਾਣਾ। ਬੈਠੀ ਦੇ ਮਨ ਇੱਥੇ ਹੁਣ ਤੂੰ।
ਵੇਖਾਂ ਕਿੱਦਾਂ ਬੁੱਢੀਆਂ ਵਾਂਗੂ ਲੜਨਾ ਆਉਂਦਾ ਹੀ ਇਹਨੂੰ।
ਨੀ ਤੇਰੇ ਤੂੰ ਹੀ ਸਾਰੇ ਪਵਾੜੇ ਦੀ ਜੜ ਵਾ, ਤੈਨੂੰ ਮੈਂ ਦੱਸਾਂ। ਓਦਾਂ ਨਹੀਂ ਲੜਦੇ ਸਦਾਈ ਨਹੀਂ ਉਹ।
ਸਾਰਿਆਂ ਤੋਂ ਵੱਡੀ ਮਾਤਾ ਤੂੰ ਆ, ਸਾਰਿਆਂ ਤੋਂ ਵੱਡੀ ਤੂੰ ਫਸਾਦ ਦੀ ਜੜ। ਨਾ ਤੂੰ ਪੈਲੀ ਉਹਦੇ ਨਾਂ ਕਰਦੀ ਤੇ ਨਾ।
ਨਾ ਤੂੰ ਵੱਡੀ ਸਾਨਣੀ, ਤੂੰ ਕਿੱਦਾਂ ਨਹੀਂ ਟਰੈਕਟਰ ਖੜਨ ਦੇਣਾ? ਮੈਂ ਕਦੋਂ ਦਾ ਉਧਰ ਮੂੰਹ ਵੇਖਣ ਡਈ ਤੇਰਾ ਵੀ ਹੁਣ ਵੀ ਕਲਾ ਹਟ ਜਾਂਦੀ, ਹੁਣ ਵੀ ਕਲਾ ਹਟ ਜਾਂਦੀ, ਪਰ ਨਾ ਤੂੰ ਨਾ ਮਾਂ ਦੀ ਧੀਏ ਕਿਸੇ ਕੋਲ ਤੇ ਆਈ। ਚੱਲ ਆ ਅੰਦਰ।
ਅੱਛਾ, ਜਦੋਂ ਤੂੰ ਉਦੋਂ ਲੜਨ ਡਈ ਉਦੋਂ ਤੂੰ ਨਾਨਕੇ ਗਈ ਹਾਂ, ਉਦੋਂ ਨਹੀਂ ਹਟਾ ਸਕਦੀ ਹੁਣ। ਹੁਣ ਮੈਂ ਦਿਖੀ ਤੈਨੂੰ ਟਰੈਕਟਰ ਗਾੜੀ ਆਈ।
ਤੇ ਆ ਫਿਰ ਟਰੈਕਟਰ ਫੜੀ, ਉਹਨੇ ਤੇ ਟਰੈਕਟਰ ਚਲਾਇਆ ਨੀ ਨਾ, ਤੇ ਮੈਂ ਤੇਰੇ ਉੱਤੋਂ ਦੀ ਨਾ ਲੰਘਾਉਂਗੀ ਤੇ ਫੇਰ ਤੂੰ ਆਖੀ ਨਹੀਂ ਸਿਰੀ ਨਾ ਨਾ ਮਿੱਧੀ ਤੇਰੀ, ਤੇ ਮੈਨੂੰ ਪੰਮੋ ਕਿੰਨੇ ਕਹਿਣਾ ਵਾ।
ਡੰਗਾ ਡੰਗਾ ਇਹ ਸੱਪ ਦੀ ਸਿਰੀ ਨਹੀਂ ਆ, ਇਹ ਗੁਰਮੀਤ ਦਾ ਸਿਰ ਵਾ ਏਡਾ ਵੱਡਾ, ਸਮਝ ਆਈ ਨਾ? ਮਿੱਧ ਕੇ ਦੱਸ ਤੂੰ ਵੀ।
ਅੱਛਾ, ਕੋਈ ਜ਼ਿਆਦਾ ਨੀ ਖੰਭ ਨਿਕਲ ਆਏ ਤੇਰੇ? ਤੇਰੇ ਤੇ ਤੌਰ ਹੀ ਵਿਗੜ ਗਏ ਆ। ਤੂੰ ਅੱਜ ਹੋਰ ਤੇ ਕੱਲ ਹੋਰ, ਦਿਨੋਂ ਦਿਨ ਤੂੰ ਨਾ ਵਿਗੜਦੀ ਜਾਨੀ ਆ, ਤੇ ਤੈਨੂੰ ਸਿੱਧਿਆਂ ਮੈਨੂੰ ਕਰਨਾ ਆਉਂਦਾ ਵਾ।
ਤੂੰ ਹੀ ਵਿਗਾੜਿਆ ਵਾ, ਇਹ ਪਹਿਲਾਂ ਨਹੀਂ ਸੀ ਵਿਗੜੀ, ਪਹਿਲਾਂ ਬੜਾ ਸੋਹਣਾ ਤੁਹਾਡੇ ਨਾਲ ਚੱਲਣ ਡਈ, ਇਹ ਤੂੰ ਹੀ ਮੌਕਾ ਦਿੱਤਾ ਮੈਨੂੰ ਵਿਗੜਨ ਦਾ।
ਅੱਛਾ ਚਲੋ ਜੀ, ਮੰਨ ਲੈਨੇ ਅਸੀਂ ਮੌਕਾ ਦਿੱਤਾ ਵਾ।
ਹਾਂਜੀ।
ਮੈਨੂੰ ਇਹ ਦੱਸ ਵੀ ਤੂੰ ਕੰਮ ਚੰਗੇ ਕਰੇ ਨਾ ਤੇ ਫਿਰ ਤੈਨੂੰ ਮੌਕਾ ਮਿਲੇ ਵੀ ਨਾ।
ਜੇ ਇਹਦੇ ਕੰਮ ਏਦਾਂ ਦੇ ਰਹੇ ਨਾ, ਤੈਨੂੰ ਮੈਂ ਘਰੋਂ ਬਾਹਰ ਕੱਢ ਦੇਣਾ ਵਾ।
ਏਦਾਂ ਕਿੱਦਾਂ ਤੁਸੀਂ ਘਰੋਂ ਕੱਢ ਦੋਗੇ? ਤੁਹਾਡੇ ਮਨਾਂ 'ਚ ਤੇ ਜ਼ਹਿਰ ਭਰੀ ਆ, ਜਿਹੜੇ ਚੋਰੀ ਮਾਤਾ ਨੂੰ ਲੈ ਕੇ ਤੇ ਅੰਗੂਠੇ ਲਵਾਉਂਦੇ ਫਿਰਦੇ ਪੈਲੀਆਂ ਦੇ।
ਨੀ ਭੈਣਾ, ਅਸੀਂ ਨੀ ਚੋਰੀ ਗੂਠੇ ਗਾਠੇ ਲਵਾਏ, ਇਹ ਤਾਂ ਮਾਤਾ ਨੇ ਆਪਣੀ ਮਰਜ਼ੀ ਨਾਲ ਲਾਏ ਆ। ਤੇ ਰਹੀ ਗੱਲ ਜ਼ਹਿਰ ਪਾਉਣ ਦੀ, ਸਾਡਾ ਮਨ ਤੇਰੇ ਵਰਗਾ ਨਹੀਂ ਹੈਗਾ। ਤੂੰ ਹੀ ਜ਼ਹਿਰੀਲੀ ਸਪਨੀ ਆ ਜਿਹਨੇ ਚੋਰੀ ਕੁੜੀ ਦੀ ਪੈਲੀ ਲਿਖਾ ਲਈ ਆ, ਚੋਕਨ ਲਿਖਾਉਣ ਨੂੰ ਫਿਰਦੀ ਆ, ਮੁੰਡਾ ਵੀ ਦੇ ਆਈ ਆ ਉਹਨੂੰ, ਤੇ ਹੁਣ ਪੈਲੀ ਵੀ ਹੜਪਣ ਨੂੰ ਫਿਰਦੀ ਆ ਤੂੰ ਉਹਦੀ।
ਲੜੋ ਮਰੋ, ਸਾਰੇ ਸਿਆਪੇ ਦੀ ਜੜ ਤੇ ਗੁਰਮੀਤ ਤੂੰ ਵਾ, ਜਿਹੜੀ ਦੂਜਿਆਂ ਦੀ ਜਾਇਦਾਦ ਤੇ ਅੱਖ ਰੱਖਦੀ ਆ।
ਅੱਛਾ, ਮੇਰਾ ਸਿਆਪਾ ਨਾ ਸਾਰਾ, ਤੇ ਸਿਆਪਾ ਤੁਹਾਨੂੰ ਹੁਣ ਮੈਂ ਕਰਕੇ ਦੱਸੂਗੀ ਕਿੱਦਾਂ ਸਿਆਪਾ ਹੁੰਦਾ। ਤੇ ਇਸ ਘਰ ਦਾ ਪਟਵਾਰਾ ਵੀ ਹੋਊਗਾ, ਹਰ ਇੱਕ ਚੀਜ਼ ਵੰਡੀ ਜਾਊਗੀ ਤੇ ਕੰਧ ਵੀ ਨਿਕਲੂਗੀ, ਵੇਖੀ ਇਸ ਘਰ ਦੇ ਵਿੱਚ।
ਕੱਢ ਕੇ ਦੱਸ ਹਾਂ ਵਿਹੜੇ ਦੇ ਵਿੱਚ ਕੰਧ, ਜੇ ਕੱਲੀ ਕੱਲੀ ਇੱਟ ਤੇਰੇ ਸਿਰ 'ਚ ਨਾ ਨਾ ਮਾਰੀ ਤੇ ਤੂੰ ਕੀ ਯਾਦ ਕਰੇਂਗੀ?
ਉਹ ਤੇ ਟਾਈਮ ਹੀ ਦੱਸੂ ਕੌਣ ਸਿਰ 'ਚ ਮਾਰਦਾ ਵਾ ਇੱਟ, ਤੇ ਇੱਥੇ ਭਾਵੇਂ ਮੈਨੂੰ ਪੁਲਿਸ ਨਾ ਲਿਆਉਣੀ ਪਵੇ, ਕੰਧ ਤੇ ਕੱਢ ਕੇ ਦੱਸੂ ਤੈਨੂੰ ਮੈਂ, ਵੇਖੀ ਹਾਂ। ਜਿਹੜਾ ਮੈਨੂੰ ਕੱਲੀ ਨੂੰ ਵੇਖ ਕੇ ਪੈ ਜਾਂਦੀ ਹੈ ਨਾ ਸਾਰਾ ਟੱਬਰ ਹੀ ਕਿ ਕੱਲੀ ਆ, ਚੱਲ ਕੋਈ ਗੱਲ ਨੀ ਇਹਨੇ, ਮੈਂ ਕੋਈ ਨੀ ਕੱਲੀ ਨੂੰ ਵੇਖ, ਕੱਲੀ ਵਾਧੂ ਤੁਹਾਡੇ ਜੋਗੀ ਮੈਂ। ਬੰਦੇ ਮੇਰਾ ਬਾਹਰ ਡਿਆ ਨਾ ਕੰਮ ਕਰਨ, ਤੇ ਮੈਂ ਕੱਲੀ ਸਾਂਭ ਲਊ ਤੁਹਾਨੂੰ, ਵੇਖੀ।
ਅੱਛਾ ਲੱਗੀ ਆ ਹੁਣ ਤੂੰ ਇਸ ਘਰ ਦਾ ਜਲੂਸ ਕੱਢਣ, ਕੱਲੀ ਸਾਂਭ ਲੂੰਗੀ।
ਹਾਂ।
ਜਾਂ ਲੈ ਆ ਇੱਥੇ ਜਿੰਨੂੰ ਲਿਆਉਣਾ ਵਾ। ਆ ਥਾਣੇ ਠੂਣੇ ਦੀਆਂ ਧਮਕੀਆਂ ਨਾ ਘੱਟ ਹੀ ਦਿਆ ਕਰ, ਅਸੀਂ ਘੱਟ ਹੀ ਡਰਦੇ ਆ ਪੁਲਿਸ ਵਾਲੇ ਕੋ। ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ, ਮੈਂ ਲੈਵਣੀ ਪੁਲਿਸ, ਮੈਂ ਲੈਵਣੀ ਪੁਲਿਸ। ਲਿਆ ਇੱਥੇ ਜਿਹੜੇ ਮੇਰੇ ਮਾਮੇ ਆਉਂਦੇ ਆ, ਵਿੱਚੇ ਉਹਨਾਂ ਦੇ ਵੀ ਕੁੱਤੇ ਖਾਣੀ ਕਰੂੰ ਤੇ ਵਿੱਚੇ ਤੇਰੀ ਵੀ ਕਰੂੰਗੀ।
ਅੱਛਾ, ਡਰਦੀ ਨੀ ਆ ਤੇ ਉਧਰ ਕਿੱਦਾਂ ਡਰ ਗਈ ਹਾਂ? ਕਿਉਂ ਬੰਨਿਆ ਸੀ ਮੈਨੂੰ ਤੁਸੀਂ ਦੋਵਾਂ ਜਾਣੀਆਂ ਨੇ? ਉਧਰ ਛੱਡਦੀਆਂ, ਵੇਖ ਲੈਂਦੀ ਭਲਾ ਤੁਸੀਂ ਡਰਦੀਆਂ ਕਿ ਨਹੀਂ ਡਰਦੀਆਂ।
ਉਦੋਂ ਤੇ ਮੈਂ ਤੈਨੂੰ ਡਰਾਇਆ ਸੀਗਾ, ਅਜੇ ਤੂੰ ਮੇਰਾ ਇੱਕ ਰੂਪ ਵੇਖਿਆ ਵਾ, ਦੂਜਾ ਨਹੀਂ ਵੇਖਿਆ।
ਤੂੰ ਦੂਜਾ ਵੀ ਵਿਖਾਲ ਦੇ ਕਿੱਦਾਂ ਦਾ ਤੇਰਾ ਰੂਪ ਆ, ਉਹ ਵੀ ਮੈਂ ਵੇਖ ਲੂੰਗੀ।
ਮੈਂ ਤੈਨੂੰ ਆਂਦੀ ਓ ਗੁਰਮੀਤ, ਜੇ ਭਲੀ ਚਾਹੁੰਦੀ ਆ ਨਾ ਤੇ ਚਲ ਜਾ ਇੱਥੋਂ।
ਭਲੀ ਤੇ ਮੈਂ ਬੜਾ ਚਾਹੁੰਦੀ ਆ, ਪਰ ਤੁਸੀਂ ਨੀ ਭਲੀ ਰਹਿਣ ਦਿੰਦੀਆਂ। ਹੁਣ ਤੇ ਮੈਂ ਚਲ ਜਾਂਦੀ ਆ, ਜਿਹੜੇ ਕੰਮ ਲਈ ਮੈਂ ਆਇਆ ਸੀ ਟਰੈਕਟਰ ਡੱਕਣਾ ਸੀ, ਉਹ ਤੇ ਮੈਂ ਡੱਕ ਦਿੱਤਾ। ਤੇ ਇਹ ਨਾ ਆਖਿਓ ਕਿ ਗੁਰਮੀਤ ਡਰ ਕੇ ਅੰਦਰ ਚਲ ਗਈ ਆ, ਡਰਦੀ ਨੀ ਕਿਸੇ ਕੋ ਗੁਰਮੀਤ।
ਹਾਏ ਮੰਮੀ, ਇਹਦਾ ਤੇ ਉਦਾਂ ਹੀ ਲੱਗਦਾ ਦਿਮਾਗ ਫਿਰ ਜਾਣਾ ਵਾ। ਇਹ ਤੇ ਹਰ ਵੇਲੇ ਹੀ ਕਲੇਸ਼ ਨੂੰ ਆਵਾਜ਼ਾਂ ਮਾਰਦੀ ਰਹਿੰਦੀ, ਹਰ ਵੇਲੇ ਇੱਕ ਪੱਤ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਘਰ ਦਾ ਬਣੂਗਾ ਕੀ।
ਨਹੀਂ ਅੱਗੇ ਤੇ ਮੁੰਡਾ ਮਾੜੀ ਮੋਟੀ ਸਾਡੀ ਸੁਣਦਾ, ਹੁਣ ਤੇ ਉਹ ਵੀ ਸੁਣਨੋਂ ਹਟ ਗਿਆ। ਹੁਣ ਦੱਸੀਏ ਦੱਸੀਏ ਕਿਹਨੂੰ? ਉਹਨੇ ਸੋਚਣਾ ਵਾ ਵੀ ਇਹੋ ਸਦੈਣਾ ਵਾ, ਇੰਨਾ ਨਹੀਂ ਪਤਾ ਵੀ ਇਹਦੀ ਜ਼ਬਾਨ ਬੜੀ ਲੰਮੀ ਆ।
ਹਾਏ ਹਾਏ, ਇੱਕ ਤੇ ਨਾ ਇਹਨਾਂ ਨੇ ਮੱਤ ਮਾਰੀ ਆ ਮੇਰੀ, ਕਿਤੇ ਸਾਰਾ ਟੱਬਰ ਸਿਰ ਤੇ ਬਹਿ ਕੇ ਨੱਚਣ ਡੈ ਪਿਆ ਵਾ। ਉਧਰੋਂ ਇੰਨੀ ਗਰਮੀ ਆ, ਉਧਰੋਂ ਇਹਨਾਂ ਦੇ ਨਾਲ ਖਪਾਈ ਕਰੋ, ਬੁਰਾ ਹਾਲ ਹੋ ਗਿਆ ਏ ਤੇ ਬਾਹਰ ਲੜਦਿਆਂ ਲੜਦਿਆਂ ਇਹਨਾਂ ਦੇ ਨਾਲ। ਕਿਤੇ ਬੁੱਢੜੀ ਦੀ ਸਮਝ ਨਹੀਂ ਮੈਨੂੰ ਆਉਂਦੀ ਹੈਗੀ, ਇਹਨੂੰ ਤਾਂ ਬਸ ਵੱਡਾ ਮੁੰਡਾ ਹੀ ਦਿਸਦਾ ਵਾ, ਨਿੱਕਾ ਨੀ ਇਹਨੂੰ ਕਿਸੇ ਬੰਨੇ ਦੇਖਦਾ ਹੈਗਾ। ਉਹ ਤੇ ਇਦਾਂ ਸਮਝਦੀ ਕਿ ਜਿੱਦਾਂ ਰੂੜੀਆਂ ਤੋਂ ਇਹਨੇ ਚੁੱਕ ਕੇ ਲਿਆਂਦਾ। ਮੇਰੇ ਤਾਂ ਜੀ ਕਰਦਾ ਪਹਿਲਾਂ ਤੇ ਇਹ ਬੁੱਢੀ ਦੇ ਸਿਰ 'ਚ ਕੁਛ ਮਾਰਾਂ ਤੇ ਇਹਨੂੰ ਬੰਨੇ ਕਰਾਂ, ਤੇ ਫੇਰ ਇਹ ਕਿੱਥੇ ਕੰਮ ਹੋਣੀ ਗੱਲ ਕੋਈ। ਹਾਏ ਹਾਏ, ਚੇਤਾ ਹੀ ਨਹੀਂ ਆ। ਇੱਕ ਤੇ ਇਹਨਾਂ ਦੇ ਸਿਆਪੇ, ਮੈਂ ਇਹਨਾਂ ਨੂੰ ਫੋਨ ਕਰਾਂ ਕਿ ਇਹ ਗਏ ਕਿੱਥੇ ਆ, ਤੇ ਨਾਲੇ ਦੱਸਾਂ ਇਹਨਾਂ ਨੂੰ ਮੈਂ ਕਿ ਆਹ ਕੁਛ ਕਰਨ ਡਏ ਤੁਸੀਂ, ਬਾਹਰ ਗਏ ਆ ਤੇ। ਹਾਏ ਨੀ ਮਾਂ ਮੇਰੀ ਦੀਆਂ ਇੰਨੀਆਂ ਮਿਸ ਕਾਲਾਂ ਆਈਆਂ, ਫੋਨ ਕਰਾਂ ਉਹਨੂੰ, ਕੀ ਆਂਦੀ ਆ ਭਲਾ। ਹੈਲੋ, ਸਤਿ ਸ਼੍ਰੀ ਅਕਾਲ ਅੰਮੀ। ਹਾਂ ਠੀਕ ਵਾ, ਇੱਥੇ ਘਰ ਦੇ ਵਿੱਚ ਠੀਕ ਕਿੱਥੋਂ ਹੋਣਾ ਵਾ, ਇੱਥੇ ਹੋਰ ਹੀ ਕੁੱਤ ਕਲੇਸ਼ ਨਹੀਂ ਮੁੱਕਦਾ ਹੈਗਾ ਇਹਨਾਂ ਦਾ, ਤੇ ਤਾਂ ਹੀ ਤੇਰਾ ਫੋਨ ਨਹੀਂ ਚੁੱਕਿਆ ਗਿਆ, ਲੜਨ ਡਿਆ ਸੀ ਟੱਬਰ ਸਾਰਾ ਮੇਰੇ ਨਾਲ। ਹਾਂ।
ਹਾਏ ਰੱਬਾ, ਸਾਡੇ ਘਰ ਚੋਂ ਪਤਾ ਨਹੀਂ ਕਦੋਂ ਕੁੱਤ ਕਲੇਸ਼ ਮੁੱਕਣਾ ਵਾ।
ਆ ਲਓ ਮੰਮੀ ਪਾਣੀ। ਮੈਨੂੰ ਤੇ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਬਣ ਕੀ ਡਿਆ ਵਾ। ਦੱਸ ਵੀ ਆਂਦੀ ਮੈਨੂੰ ਅੱਡ ਕਰ ਦੋ, ਦੋ ਤੇ ਕਮਰੇ ਆ, ਉਹਦੇ ਵਿੱਚੋਂ ਇਹਨੂੰ ਕੀ ਦਵਾਂਗੇ ਤੇ ਆਪ ਕੀ ਰੱਖਾਂਗੇ ਅਸੀਂ?
ਨਹੀਂ ਇਹੋ ਹੀ ਅਕਲ ਦੇ ਕੇ ਇਹਦੀ ਮਾਂ ਨੇ ਘੱਲਿਆ ਈ ਇਹਨੂੰ ਵੀ ਜਾਂਦਿਆਂ ਮੂਲੀਆਂ ਪੱਤੇ ਅੱਡ ਕਰਦੀ। ਵੀ ਦੱਸ ਆਂਦੀ ਹੋਣੀ ਆ ਵੀ ਬੰਦਾ ਤੇ ਤੇਰਾ ਬਾਹਰ ਅੰਦਰ ਰਹਿੰਦਾ ਤੇ ਤੂੰ ਬੁੱਢੜੀ ਤੋਂ ਕੀ ਲੈਣਾ, ਉਹਨੂੰ ਪਕਾ ਪਕਾ ਦਿੰਨੀ ਹੋਣੀ ਤੇ ਲੀੜਾ ਲੱਤਾ, ਲੀੜਾ ਲੱਤਾ ਇਹਨੇ ਮੈਂ ਤਾਂ ਕਦੀ ਸ਼ੁਰੂ ਤੋਂ ਨੀ ਧੋਤਾ।
ਮੰਮੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਘਰ ਵਾਲਾ ਤੇ ਇਹਦਾ ਘੱਟ ਹੀ ਉਹ ਗੱਲ ਕਰਦਾ ਵਾ ਇਹੋ ਜਿਹੀਆਂ ਪੜਤਾਲਾਂ, ਇਹ ਜ਼ਿਆਦਾ ਪੜਤਾਂ ਪੜਾਉਂਦੀ ਆ ਉਹਨੂੰ।
ਇਹ ਤੇ ਉਹ ਗੱਲ ਪਤਾ ਨਹੀਂ ਕੀ ਉਹ ਦਿਮਾਗ ਤੇ ਇਹਦੇ ਚੱਲਦਾ ਰਹਿੰਦਾ ਹਰ ਵਕਤ, ਆਂਦੀ ਬਸ ਲੜਾਈ ਨੂੰ ਵਾਜਾਂ ਹੀ ਓ, ਬਸ ਲੜਾਈ ਲੜਾਈ ਹੁੰਦੀ ਰਵੇ ਸਾਰਾ ਦਿਨ ਘਰ।
ਪਰ ਮੰਮੀ ਆਹ ਤੇ ਲੜਾਈ ਵਾਲੀ ਹੱਦ ਹੀ ਹੋ ਗਈ ਨਾ। ਦੱਸ ਵੀ ਜੇ ਫਸਲ ਮਾਰ ਹੋ ਗਈ ਤੇ ਖਾਵਾਂਗੇ ਕੀ ਤੇ ਕਰਾਂਗੇ ਕੀ, ਕਿੰਨੇ ਖਰਚੇ ਆ ਘਰ ਦੇ। ਆਹੇ ਜੀ ਮੈਂ ਟਰੈਕਟਰ ਤੇ ਗਾੜੀ ਜਾਨ ਦੇ ਦੇਣੀ ਆ ਆਪਣੀ।
ਜਾਨ ਜੂਨ ਇਹਨੇ ਕਿੱਥੇ ਦੇਣੀ ਆ, ਇਹ ਤੇ ਸਾਰੇ ਡਰਾਮੇ ਕਰਦੀ ਓ। ਇਹਦਾ ਇਹ ਇਰਾਦਾ ਹੀ ਹੋਗਾ ਵੀ ਇਹਨਾਂ ਜਿਹੜੀ ਪੈਲੀ ਬੁੱਢੜੀ ਦੇ ਨਾਂ ਜੋ ਕੀਤੀ ਆ ਤੇ ਉਹ ਹੁਣ ਇਹ ਵੀ ਨਾ ਫਸਲ ਕੱਢਣ, ਜੇ ਨਾ ਮੈਨੂੰ ਨਹੀਂ ਮਿਲੀ ਤੇ ਇਹ ਕਿਉਂ ਖਾ ਲੈਣ ਵਿੱਚੋਂ।
ਪਰ ਮੰਮੀ ਇੱਕ ਗੱਲ ਹੈਗੀ ਆ ਵੀ ਆ ਜਿਹੜਾ ਇਹਨੇ ਮੁੰਡਾ ਦਿੱਤਾ ਨਾ ਭੈਣ ਨੂੰ, ਮੈਨੂੰ ਤੇ ਲੱਗਦਾ ਉਹਦੇ ਵੀ ਕੰਨ ਇੰਨੇ ਹੀ ਭਰੇ ਆ, ਉਹਨੂੰ ਵੀ ਆਪਣੇ ਪਿੱਛੇ ਲਾਇਆ ਵਾ।
ਨਹੀਂ ਹੋਰ ਕੀ ਆ, ਮੈਂ ਕਿੱਦਾਂ ਕਿੰਨਾ ਔਖਾ ਘਰ ਬਾਰ ਬਣਾਇਆ ਵਾ, ਢਿੱਡ ਨੂੰ ਗੰਢਾਂ ਦੇ ਦੇ ਕੇ ਕਿੰਨੀ ਮੈਂ ਗਰੀਬੀ ਕੱਟੀ ਆ। ਜੇ ਹੁਣ ਦਿਨ ਮੁੜਨ ਲੱਗੇ ਆ ਤੇ ਹੁਣ ਇਹ ਪਵਾੜੇ ਦੀ ਜੜ ਆ ਗਈ ਆ। ਮੈਂ ਤੇ ਘਰ ਇੱਕ ਮੁੱਠੀ ਬੱਧਾ ਸੀ, ਇਹਨੇ ਤੇ ਕਿਤੇ ਆਣ ਕੇ ਖੇੜੂ ਖੇੜੂ ਕਰਤਾ ਵਾ। ਤੇ ਜਿਹੜੇ ਭਰਾ ਦੋਵੇਂ ਕਿਤੇ ਇੱਕ ਦੂਜੇ ਦੇ ਪਿੱਛੇ ਜਾਨ ਦਿੰਦੇ ਸੀ, ਕਿਤੇ ਰੋਟੀ ਨਹੀਂ ਸੀ ਇੱਕ ਦੂਜੇ ਤੋਂ ਬਿਨਾਂ ਖਾਂਦੇ, ਤੇ ਅੱਜ ਉਹ ਮਰਨ ਮਰਾਉਣ ਤੀਕਰ ਜਾਣ ਡੇ ਇਹਦੀ ਵਜ੍ਹਾ ਦੇ ਨਾਲ।
ਚੱਲ ਮੰਮੀ, ਜੋ ਹੋਣਾ ਵਾ ਨਾ ਉਹ ਹੋ ਕੇ ਰਹਿਣਾ ਵਾ, ਤੇ ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ।
ਨਹੀਂ ਟੈਨਸ਼ਨ ਨਾ ਲਵਾਂ ਤੇ ਹੋਰ ਕੀ ਕਰਾਂ? ਕਿਤੇ ਡੱਕਾ ਤੋੜ ਕੇ ਉਹ ਰਾਜੀ ਨਹੀਂ ਆ, ਤੇ ਜ਼ਬਾਨ ਵੇਖਿਆ ਕਿੱਦਾਂ ਚਲਾਉਂਦੀ। ਉਹਨੂੰ ਤੇ ਇਹ ਵੀ ਨਹੀਂ ਪਤਾ ਵੀ ਮੇਰੀ ਸੱਸ ਮਾਂ ਵਾ, ਮੇਰੇ ਗਾੜੀ ਜਵਾਬ ਦੇਣਾ ਕਿੱਦਾਂ ਵਾ ਤੇ ਕਿੱਦਾਂ ਨਹੀਂ।
ਚੱਲ ਠੀਕ ਆ ਮਾਤਾ, ਠੀਕ ਜੀ। ਹਾਏ, ਆ ਤੇ ਮੈਂ ਸੋਚਿਆ ਹੀ ਨਹੀਂ, ਚੰਗੇ ਵੇਲੇ ਮਾਤਾ ਨੇ ਮੈਨੂੰ ਚੇਤਾ ਕਰਾ ਦਿੱਤਾ, ਨਹੀਂ ਤੇ ਮੈਨੂੰ ਤੇ ਇੰਨਾ ਪਤਾ ਹੀ ਨਹੀਂ ਸੀ ਲੱਗਣਾ ਹੈਗਾ ਕਿ ਆਪਾਂ ਮੁੰਡਾ ਤਾਂ ਉਹਦੇ ਨਾਂ ਕਰ ਆਏ ਆ ਤੇ ਅਸੀਂ ਖੁਸ਼ ਹੋ ਗਏ ਇੰਨੇ 'ਚ ਹੀ ਕਿ ਮੁੰਡਾ ਨਾਂ ਹੋ ਗਿਆ ਵਾ ਉਹਦੇ, ਤੇ ਪੈਲੀ ਦਾ ਤੇ ਚੇਤਾ ਹੀ ਨਹੀਂ ਹੈਗਾ, ਤੇ ਪੈਲੀ ਤੇ ਅਸੀਂ ਕਰਵਾਈ ਨਹੀਂ ਇਹਦੇ ਨਾਂ। ਜੇ ਕੱਲ ਨੂੰ ਇਹਦਾ ਮਨ ਬਦਲ ਗਿਆ ਕਿ ਸਹੁਰਿਆਂ ਵਾਲਿਆਂ ਕਿਸੇ ਨੇ ਕਹਿ ਦਿੱਤਾ ਕਿ ਤੂੰ ਮੁੰਡਾ ਗੋਦ ਲਿਆ ਵਾ ਤੇ ਕੁੜੀ ਵੀ ਇੱਕ ਲੱਲਾ, ਤੇ ਇਹ ਤੇ ਫਿਰ ਦੋਵਾਂ 'ਚ ਵੰਡੀ ਜਾਣੀ ਆ, ਤੇ ਸਾਡੇ ਮੁੰਡੇ ਨੂੰ ਤੇ ਪੈਲੀ ਕੁਛ ਵੀ ਨਹੀਂ ਆਉਣੀ ਫਿਰ। ਹਾਏ, ਮੈਂ ਤੇ ਲਾਲਚ ਨੂੰ ਤੇ ਮੈਂ ਮੁੰਡਾ ਆਪਣਾ ਦਿੱਤਾ ਵਾ ਕਿ 12 ਕਿੱਲੇ ਉਹਨੂੰ ਪੈਲੀ ਦੇ ਆ ਜਾਣੇ ਆ। ਹਾਏ, ਹੁਣ ਕੀ ਕਰਾਂ ਮੈਂ? ਏਦਾਂ ਕਰਦੀ ਆ ਕਿ ਦੀਦੀ ਨੂੰ ਫੋਨ ਕਰਦੀ ਆ, ਉਹਨੂੰ ਕਹਿੰਦੀ ਆ ਕਿ ਮੁੰਡਾ ਤੇ ਤੂੰ ਨਾਂ ਲਵਾ ਲਿਆ ਵਾ ਤੇ ਪੈਲੀ ਬੰਨਾ ਵੀ ਲਵਾ ਉਹਦੇ ਨਾਂ। ਇਹੋ ਹੀ ਕਰਦੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ, ਆਪਣਾ ਵੀ ਵਧੀਆ ਵਾ। ਕੀ ਬਣ ਡਿਆ?
ਕੁਛ ਨੀ, ਮੁੰਡੇ ਨੂੰ ਡਈ ਸੀ ਖਾਣ ਪੀਣ ਨੂੰ ਦੇਣ ਮੰਗਣ ਡਿਆ ਸੀ।
ਅੱਛਾ ਅੱਛਾ, ਲੱਗਾ ਦਿਲ ਉਹਦਾ?
ਹਾਂ, ਦਿਲ ਕਿਉਂ ਨੀ ਲੱਗਣਾ ਸੀ ਉਹਦਾ, ਆਪੇ ਹੌਲੀ ਹੌਲੀ ਲੱਗ ਜਾਣਾ।
ਅੱਛਾ। ਹਾਂ ਵਧੀਆ, ਆਪਣਾ ਘਰ ਉਹ ਕਿਹੜਾ ਬੇਗਾਨਾ ਵਾ।
ਆਹੋ ਹੋਈ ਨਾ, ਹੁਣ ਬਥੇਰਾ ਉਹਦਾ ਸਾਰਾ ਕੁਝ ਉਹਦੇ ਲਈ ਆ।
ਹਾਂਜੀ। ਹਾਂਜੀ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਦੱਸੋ।
ਮੈਂ ਦੀਦੀ ਇਹ ਕਹਿੰਨੀ ਹਾਂ, ਆ ਇੱਕ ਮਿੰਟ ਰੁਕਿਓ, ਮੈਂ ਆਵਾਜ਼ ਨਹੀਂ ਸਹੀ ਆਉਣ ਡਈ ਹੈਗੀ।
ਹਾਂ ਹਾਂਜੀ ਕਰ ਲਓ।
ਹਾਂਜੀ, ਮੈਂ ਇਹ ਕਹਿਣ ਡਈ ਹਾਂ ਕਿ ਮੁੰਡਾ ਤੇ ਤੁਸੀਂ ਲੈ ਲਿਆ ਵਾ ਗੋਦ,
ਹੂੰ। ਹਾਂਜੀ।
ਤੇ ਜਿਹੜੀ ਜ਼ਮੀਨ ਵਾ ਤੇ ਉਹ ਵੀ ਉਹਦੇ ਨਾਂ ਕਰ ਦਿੰਦੇ, ਤੇ ਤੁਹਾਡੇ ਵੀ ਚਾਚੇ ਤਾਏ ਤੁਹਾਨੂੰ ਪਤਾ ਹੀ ਆ, ਤੇ ਕਿੱਥੇ ਲੜਦਾ ਰਹੂਗਾ ਮੁੰਡਾ ਇਹਨਾਂ ਦੇ ਨਾਲ, ਸੌ ਗੱਲਾਂ ਬਾਤਾਂ ਹੋ ਜਾਂਦੀਆਂ ਮੁੜ ਕੇ। ਤੇ ਪੰਮੋ ਤੇ Gurnam ਭਾਜੀ ਦਾ ਵੀ ਤੁਹਾਨੂੰ ਪਤਾ ਹੀ ਆ ਸੁਭਾਅ ਕਿੱਦਾਂ ਦੇ ਆ।
ਭਾਬੀ ਜੀ, ਤੁਹਾਨੂੰ ਮੇਰੇ ਤੇ ਇਤਬਾਰ ਨਹੀਂ ਹੈਗਾ? ਜਦੋਂ ਮੈਂ ਮੁੰਡਾ ਹੀ ਲੈ ਲਿਆ ਆਪਣੇ ਨਾਂ ਤੇ, ਸਭ ਕੁਝ ਉਹਦਾ ਹੀ ਆ।
ਨਹੀਂ ਨਹੀਂ ਦੀਦੀ, ਤੁਹਾਡੇ ਤੇ ਪੂਰਾ ਇਤਬਾਰ ਵਾ, ਪੂਰਾ ਯਕੀਨ ਵਾ, ਤਾਂ ਹੀ ਤੇ ਆਪਣਾ ਜਿਗਰਾ ਜਿਹੜਾ ਕੱਢ ਕੇ ਤੇ ਤੁਹਾਨੂੰ ਮੈਂ ਦਿੱਤਾ ਵਾ। ਜੇ ਮੈਨੂੰ ਯਕੀਨ ਨਾ ਤੁਹਾਡੇ ਤੇ ਹੁੰਦਾ ਤੇ ਮੈਂ ਇਹ ਕਦਮ ਕਦੇ ਵੀ ਨਹੀਂ ਸੀ ਚੁੱਕਣਾ ਹੈਗਾ। ਤੇ ਜਦੋਂ ਮੁੰਡਾ ਹੀ ਤੁਸੀਂ ਲੈ ਲਿਆ ਵਾ ਤੇ ਫਿਰ ਤੁਸੀਂ ਜ਼ਮੀਨ ਕਰਨ ਚ ਕੀ ਹਰਜ ਵਾ?
ਤੇ ਭਾਬੀ ਜੀ, ਇਹਦੇ ਵਿੱਚ ਹੁਣ ਛੇਤੀ ਵੀ ਤੁਹਾਨੂੰ ਕਾਹਦੀ ਆ? ਕੋਈ ਗੱਲ ਨਹੀਂ, ਮੈਂ ਜਦੋਂ ਮੁੰਡੇ ਦੇ ਨਾਂ ਤੇ ਕਰਨਾ ਸਾਰਾ ਕੁਝ ਤੇ ਮੈਂ ਸੋਚ ਕੇ ਦੱਸਾਂਗੀ ਹੁਣ ਤੁਹਾਨੂੰ ਇਹਦੇ ਬਾਰੇ।
ਤੇ ਇਹਦੇ ਵਿੱਚ ਦੀਦੀ ਕੀ ਸੋਚਣਾ ਵਾ ਤੁਸੀਂ? ਜੇ ਜ਼ਮੀਨ ਉਹਦੇ ਨਾਂ ਹੋ ਜੂਗੀ ਤੇ ਫਿਰ ਕੀ ਆ?
ਤੇ ਭਾਬੀ ਜੀ, ਉਂਝ ਵੀ ਤਾਂ ਉਹਦਾ ਹੀ ਆ ਸਾਰਾ ਕੁਝ, ਹੁਣ ਵੀ ਤਾਂ ਉਹ ਹੀ ਬੈਠਾ ਇੱਥੇ ਮਾਲਕ ਬਣ ਕੇ, ਤੇ ਜੇ ਨਾਂ ਤੇ ਮੇਰੇ ਤੇ ਚੱਲਣ ਦੀ ਆ ਤੇ ਉਹ ਵੀ ਤਾਂ ਉਹਦੀ ਆ। ਜੇ ਮੈਂ ਉਹਦੀ ਮਾਂ ਬਣ ਕੇ ਰਹਿਣ ਦੀ ਆ ਤੇ ਮੈਂ ਵੀ ਤਾਂ ਉਹਦੀ ਆ ਹੁਣ।
ਚੱਲ ਠੀਕ ਆ ਫਿਰ, ਸੋਚ ਲਵੀਂ ਫਿਰ ਕੀ।
ਓਕੇ।
ਠੀਕ ਆ। ਹਾਏ, ਕਿੱਡੀ ਤੇਜ਼ ਵਾ ਇਹ, ਕਿੰਨੀ ਚਲਾਕ ਵਾ। ਆਂਦੀ ਸੋਚ ਕੇ ਦੱਸਦੀ ਆ। ਦੱਸ, ਅਸੀਂ ਮੁੰਡਾ ਇਹਨੂੰ ਸੋਚਿਆ ਬਿਨਾਂ ਹੀ ਦੇ ਦਿੱਤਾ ਇਹਨੂੰ? ਅਸੀਂ ਸ਼ਦਾਈ ਹਾਂ ਦੱਸ? ਆਪਾਂ ਤੇ ਇੱਕ ਮਿੰਟ ਨਹੀਂ ਇਹਨੂੰ ਲਾਇਆ ਮੁੰਡਾ ਦੇਣ ਲੱਗਿਆ, ਤੇ ਇਹ ਵੇਖ ਜ਼ਮੀਨ ਲਾਉਣ ਲੱਗਿਆ ਆਂਦੀ ਮੈਂ ਸੋਚ ਕੇ ਤੇ ਫੇਰ ਤੁਹਾਨੂੰ ਦੱਸਦੀ ਆ।
ਹਾਏ ਰੱਬਾ, ਕਿੱਡੀ ਚਲਾਕ ਆ। ਜੇ ਇੱਧਰ ਨਹੀਂ ਨਾ ਦਾਲ ਗਲੀ ਤੇ ਹੁਣ ਦੂਜੇ ਪਾਸੇ ਜੰਗਾ ਲਾਉਂਦੀ ਫਿਰਦੀ ਆ। ਇਹਨੂੰ ਨਹੀਂ ਕੋਈ ਵੀ ਗੱਲ ਪਚਦੀ। ਕਿਉਂ, ਦੇਤਾ ਨਾ ਜਵਾਬ ਅਗਲੀ ਨੇ?
ਤੂੰ ਬਸ ਮੈਂ ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੀ ਰਹਿਨੀ ਆ।
ਦੱਸ, ਮੈਂ ਕੰਧਾਂ ਬਰੂਹਾਂ ਨਾਲ ਲਾ ਕੇ ਗੱਲਾਂ ਸੁਣਦੀ, ਮੈਨੂੰ ਕੀ ਲੋੜ ਆ? ਸਾਹਮਣੇ ਹੀ ਆ ਤੂੰ, ਘਰ ਤੇ ਇੱਕੋ ਹੀ ਆ। ਕਿਹੜੀ ਗੱਲ ਲੁਕੋਈ ਰਹਿੰਦੀ ਘਰ ਦੇ ਵਿੱਚੋਂ? ਸਾਰੀਆਂ ਗੱਲਾਂ ਦਾ ਹੀ ਪਤਾ ਲੱਗ ਜਾਂਦਾ ਵਾ, ਕੋਈ ਗੱਲ ਘਰ ਚੋਂ ਵੱਖਰੀ ਨਹੀਂ ਹੁੰਦੀ। ਆਪਣੀ ਵੱਲੋਂ ਤੂੰ ਚਲਾਕੀਆਂ ਤੇ ਬੜੀਆਂ ਕਰਦੀ ਆ, ਪਰ ਚੱਲਦੀਆਂ ਨਹੀਂ।
ਤੂੰ ਨਾ ਆਪਣੇ ਨਾਲ ਮਤਲਬ ਰੱਖਿਆ ਕਰ, ਮੇਰੇ ਨਾਲ ਘੱਟ ਹੀ ਮਤਲਬ ਰੱਖਿਆ ਕਰ ਚੰਗਾ। ਮੈਂ ਜਿਹਦੇ ਨਾਲ ਮਰਜ਼ੀ ਗੱਲਾਂ ਕਰਾਂ, ਆਪਣਾ ਕੰਮ ਕਰਿਆ ਕਰ ਜਾ ਕੇ।
ਅੱਛਾ, ਲੱਗੀ ਮੈਨੂੰ ਮੱਤਾਂ ਦੇਣ। ਕੰਮ ਤੇ ਮੈਂ ਆਪਣਾ ਹੀ ਕਰੂੰਗੀ, ਪਰ ਹੁਣ ਇਹ ਜਿਹੜਾ ਕੰਮ ਮੇਰਾ ਜ਼ਰੂਰੀ ਹੈ ਨਾ, ਪਹਿਲਾਂ ਮੈਂ ਜਾ ਕੇ ਉਹ ਕਰ ਲਾਂ।
ਇਹ ਤਾਂ ਕਿਹੜਾ ਹੁਣ ਜ਼ਰੂਰੀ ਕੰਮ ਹੋ ਗਿਆ? ਬਸ ਨਾ ਤੇ ਕਿਤੇ ਬਾਹਰ ਟਿਕਣ ਦਿੰਦੀ ਆ, ਜੇ ਆਪਣੇ ਕਮਰੇ 'ਚ ਬਹਿ ਕੇ ਕਿੰਨਾ ਫੋਨ ਤੇ ਗੱਲ ਕਰ ਲਈ ਆ, ਇਹ ਤਾਂ ਨੀ ਜਨਾਨੀ ਟਿਕਣ ਦਿੰਦੀ। ਪਤਾ ਨਹੀਂ ਇਹ ਜਨਾਨੀ ਨੇ ਕੀ ਸਾਡੇ ਕੋਲ ਲੈ ਲੈਣਾ ਇਹਨੇ ਕਰਨਾ ਇਹਨੇ।
ਮੰਮੀ, ਮੰਮੀ, ਇੱਕ ਤੇ ਨਾ ਘਰ ਦੇ ਵਿੱਚ ਹੋਰ ਨਹੀਂ ਕਲੇਸ਼ ਮੁੱਕਦਾ ਤੇ ਤੁਹਾਨੂੰ ਬਸ ਨੀਂਦਾਂ ਹੀ ਪਿਆਰੀਆਂ ਰਹਿੰਦੀਆਂ ਵਾ।
ਨਹੀਂ, ਹੁਣ ਕੀ ਹੋ ਗਿਆ ਵਾ? ਤੂੰ ਵੀ ਕਿਤੇ ਆਸੇ ਪਾਸੇ ਦੇ ਖਬਰਾਂ ਹੀ ਲੈਂਦੀ ਰਿਹਾ ਕਰ। ਕੀ ਹੋਇਆ ਦੱਸ ਹੁਣ?
ਹੁਣ ਆ ਕੀ ਆ, ਮੈਂ ਗੁਰਮੀਤ ਨੂੰ ਫੋਨ ਤੇ ਗੱਲਾਂ ਕਰਦੀ ਸੁਣਦੀ ਆਈ ਆ।
ਨੀ ਕਿਹਦੇ ਨਾਲ?
ਦੀਦੀ ਦੇ ਨਾਲ। ਆਖੇ ਜੀ ਇਹਨੇ ਕੀ ਕੀਤਾ ਵਾ, ਮੁੰਡਾ ਤੇ ਆਪਣਾ ਉਹਨੂੰ ਦੇਤਾ ਵਾ, ਪਰ ਇਹਦੇ ਕੰਮ ਵੇਖ, ਜ਼ਮੀਨ ਉਹਦੇ ਨਾਂ ਕਰਾਈ ਨਹੀਂ ਆ, ਤੇ ਹੁਣ ਅਗਲੀ ਨੂੰ ਫੋਨ ਤੇ ਕਹਿੰਦੀ ਆ ਵੀ ਮੇਰੇ ਮੁੰਡੇ ਦੇ ਨਾਂ ਜ਼ਮੀਨ ਕਰਾ।
ਨਹੀਂ, ਏਦਾਂ ਕਰਦੀ ਆ, ਮੈਂ ਕੁੜੀ ਨੂੰ ਲਾਉਣੀ ਆ ਫੋਨ ਤੇ ਉਹਨੂੰ ਮੈਂ ਸਮਝਾਉਣੀ ਆ ਵੀ ਇਹ ਉਮਰਾਂ ਦੇ ਪੈਂਡੇ ਆ, ਏਡੀ ਛੇਤੀ ਨਹੀਂ ਮੁੱਕਦੇ ਹੁੰਦੇ, ਕਿਤੇ ਜੀਂਦੇ ਜੀ ਆਪਣੇ ਹੱਥ ਨਾਲ ਵਢਾ ਕੇ ਬਹਿ ਜੇ।
ਤੁਹਾਨੂੰ ਕੀ ਲੱਗਦਾ ਵਾ, ਦੀਦੀ ਤੁਹਾਡੀ ਗੱਲ ਮੰਨ ਜੂਗੀ?
ਚੱਲ ਆਪਣਾ ਕੋਸ਼ਿਸ਼ ਤੇ ਕਰਦੇ ਆ, ਵੇਖ ਤੇ ਲੈਨੇ ਪੁੱਛ ਕੇ, ਮੰਨਣੀ ਚਾਹੀਦੀ ਆ, ਫਿਰ ਵੀ ਮੈਂ ਮਾਂ ਵਾਂ ਉਹਦੀ।
ਲਾਓ ਹਾਂ ਫੋਨ ਭਲਾ ਚਾਰਜ ਤੋਂ।
ਕਿੱਥੇ ਫੋਨ?
ਉਹ ਤੁਹਾਡੇ ਮਗਰ ਹੀ ਪਿਆ ਜੇ।
ਨਹੀਂ, ਮੈਨੂੰ ਨਹੀਂ ਇਹਦੇ ਚੋਂ ਕੁਛ ਵੀ ਲੱਭਦਾ। ਇੱਕ ਤਾਂ ਗਾੜੀ ਜਿੰਦੇ ਜਿਹੇ ਆਈ ਜਾਂਦੇ ਈ ਓ। ਫੜ ਕੱਢ ਕੇ ਨੰਬਰ ਤੇ ਲਾ ਕੇ ਦੇ।
ਲਿਆਓ, ਮੈਂ ਲਾ ਦਿੰਨੀ ਆਂ।
ਆ ਲਓ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਠਾਕ ਆ? ਹੋਰ ਕੀ ਕਰੀ ਜਾਂਦੇ ਆ? ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਗੱਲ ਏਦਾਂ ਵਾ ਵੀ ਚੱਲ ਪੁੱਤ ਮੁੰਡਾ ਤੇ ਤੂੰ ਲੈ ਲਿਆ ਗੋਦ ਆਪਣਾ, ਇਹਦਾ ਭਤੀਜਾ ਆਪਣਾ, ਉਦੋਂ ਤੇ ਤੂੰ ਮੇਰੀ ਮੰਨੀ ਸੁਣੀ ਨਹੀਂ ਆ, ਤੇ ਪਰ ਹੁਣ ਗਾੜੀ ਦਾ ਸੋਚ ਲਈ, ਆਪਣੇ ਜੀਂਦੇ ਜੀ ਉਹਦੇ ਪੈਲੀ ਨਾ ਨਾ ਕਰਦੀ, ਕਿਤੇ ਆਪਣੇ ਹੱਥ ਨਾ ਵਢਾ ਕੇ ਬਹਿ ਜੀ। ਅੱਜ ਕੱਲ੍ਹ ਤੇ ਢਿੱਡ ਦੇ ਜੰਮੇ ਘਰੋਂ ਕੱਢ ਦਿੰਦੇ ਧੱਕੇ ਮਾਰ ਮਾਰ, ਤੇ ਬਗਾਨੇ ਦਾ ਕੀ ਪਤਾ ਹੁੰਦਾ ਵਾ। ਤੇ ਆਪਣਾ ਪੁੱਤ ਜੋ ਕਰਨਾ ਸੋਚ ਸਮਝ ਕੇ ਕਰੀ। ਚਲੋ ਠੀਕ ਵਾ, ਮੇਰਾ ਤੇ ਪੁੱਤ ਸਮਝਾਉਣ ਦਾ ਮਤਲਬ ਹੀ ਤੈਨੂੰ, ਅੱਗੇ ਮੰਨਣੀ ਆ ਨਾ ਮੰਨਣੀ ਆ ਤੇਰੀ ਮਰਜ਼ੀ ਆ। ਉਹ ਗੱਲ ਤੈਨੂੰ ਤੇ ਫਿਰ ਮੇਰੇ ਨਾਲੋਂ ਜ਼ਿਆਦਾ ਭਰਜਾਈ ਚੰਗੀ ਲੱਗਣ ਡੈ ਪਈ ਨਾ, ਮਾਂ ਨੂੰ ਤਾਂ ਕਰਤਾ ਨਾ ਹੁਣ ਸਾਈਡ ਤੇ। ਚਲੋ ਕੋਈ ਨਹੀਂ, ਮਿਲੀ ਫਿਰ ਸਾਰੀ ਉਮਰ ਭਰਜਾਈ ਨੂੰ, ਜਿੱਦਣ ਮੈਂ ਮਰ ਗਈ ਨਾ ਤੇ ਫੇਰ ਵੀ ਨਾ ਇੱਥੇ ਵੜੀ। ਚੱਲ ਠੀਕ ਆ।
ਕੀ ਆਂਦੀ ਮੰਮੀ?
ਕਹਿਣਾ ਕੀ ਆ, ਇੱਕ ਦੀਆਂ ਗਾੜੀ ਚਾਰ ਸੁਣਾਉਂਦੀ ਆ ਮੈਨੂੰ, ਉਹ ਵੀ ਗੁਰਮੀਤ ਦੀ ਬੋਲੀ ਬੋਲਦੀ ਆ।
ਕਿਉਂ, ਆਖਿਆ ਕੀ ਆ ਉਹਨੇ?
ਉਹ ਗਾੜੀਆਂ ਆਂਦੀ ਵੀ ਮੈਂ ਹੁਣ ਜੋ ਮਰਜ਼ੀ ਕਰਾਂ, ਮੇਰਾ ਤੁਹਾਡੇ ਨਾਲ ਕੋਈ ਮੇਲ ਵਰਤਣ ਨਹੀਂ ਆ, ਮੈਂ ਕਰਾਂ ਪੈਲੀ ਨਾ ਕਰਾਂ, ਤੁਹਾਨੂੰ ਇਹਦੇ ਨਾਲ ਕੀ ਮਤਲਬ ਆ?
ਮੰਮੀ, ਆਹ ਚੰਗੀ ਗੱਲ ਹੋਈ। ਦੀਦੀ ਦੇ ਸਿਰ ਤੇ ਪਤਾ ਨਹੀਂ ਕਾਹਦਾ ਭੂਤ ਸਵਾਰ ਹੋ ਗਿਆ ਵਾ। ਉਹਨੂੰ ਤੇ ਜਿਹੜਾ ਬੰਦਾ ਕੋਈ ਚੰਗੀ ਸਲਾਹ ਵੀ ਦਿੰਦਾ ਵਾ ਨਾ, ਉਹ ਵੀ ਮੰਦਾ ਹੀ ਜਾਪਦਾ ਵਾ, ਤੇ ਇਹ ਹਨੀ ਮੇਰਾ ਹੀ ਮਾੜਾ ਸੋਚਦਾ ਵਾ। ਪਰ ਸਾਨੂੰ ਕੀ ਲੋੜ ਆ ਮਾੜਾ ਸੋਚਣ ਦੀ, ਅਸੀਂ ਤਾਂ ਉਹਦਾ ਭਲਾ ਹੀ ਸੋਚਦੇ ਆ।
ਨਹੀਂ ਹੁਣ ਜੇ ਕਿਤੇ ਉਹਦਾ ਫੋਨ ਆ ਵੀ ਗਿਆ ਨਾ ਤੇ ਮੇਰੇ ਨਾਲ ਉਹਦੀ ਗੱਲ ਨਾ ਕਰਾਇਓ, ਤੇ ਕਿਤੇ ਮੈਂ ਮਰ ਵੀ ਗਈ ਨਾ ਤੇ ਉਹਨੂੰ ਮਰੀ ਦਾ ਮੂੰਹ ਨਾ ਵਿਖਾ ਲਿਓ।